ਕੁਦਰਤ ਦੀ ਮਾਰ ਅਜਿਹੀ ਪਈ ਕਿ ਪੂਰਾ ਪੰਜਾਬ ਹੜ੍ਹਾਂ ਨਾਲ ਪ੍ਰਭਾਵਿਤ ਹੋ ਗਿਆ। ਕਈ ਜਗ੍ਹਾ ਤੇ ਬਹੁਤ ਬੁਰਾ ਹਾਲ ਦੇਖਣ ਨੂੰ ਮਿਲਿਆ ਤੇ ਇਸ ਕੁਦਰਤ ਦੀ ਮਾਰ ਨੂੰ ਨਾਲ ਹੜ੍ਹ ਪ੍ਰਭਾਵਿਤ ਘਰਾਂ ਅਤੇ ਪਰਿਵਾਰਾਂ ਦੀ ਮਦਦ ਲਈ ਹਰ ਕੋਈ ਅੱਗੇ ਆ ਰਿਹਾ ਹੈ। ਇਸੇ ਤਰ੍ਹਾਂ ਹੀ ਪਿੰਡ ਮਹਿਸਮਪੁਰ ਵਿੱਚ ਵਿਖੇ ਬੀਜੇਪੀ ਆਗੂ ਨੇਹਾ ਗਰੋਵਰ ਪਹੁੰਚੇ, ਜਿੱਥੇ ਕਿ ਉਹਨਾਂ ਗਰੀਬ ਪਰਿਵਾਰ ਦੀ ਬਰਸਾਤਾਂ ਕਰਕੇ ਛੱਤ ਡਿੱਗਣ ਵਾਲੀ ਸੀ ਤੇ ਉਹਨਾਂ ਨੇ ਮਦਦ ਕਰਨ ਦਾ ਵੀ ਦਿਲਾਸਾ ਦਿੱਤਾ। ਉਹਨਾਂ ਕਿਹਾ ਕਿ ਅੱਗੇ ਵੀ ਅਜਿਹੀ ਹੋਰ ਵੀ ਕੋਈ ਮਦਦ ਹੋਵੇਗੀ, ਉਹ ਆਪਣੇ ਕਮਾਈ ਵਿੱਚੋਂ ਕਰਨਗੇ।
ਨੇਹਾ ਗਰੋਵਰ।
ਮੈਡਮ, ਪਿੰਡਾਂ ਵਿੱਚ ਹੜ੍ਹ ਆਏ ਨੇ, ਆਪਣੇ ਲੋਕਾਂ ਦੀ ਤੁਸੀਂ ਕੀ ਸਹਾਇਤਾ ਕਰ ਰਹੇ ਹੋ?
ਮੇਰੇ ਵੱਲੋਂ ਜਿੰਨੀ ਕੁ ਹੋ ਸਕਦੀ ਹੈ ਮਦਦ ਮੈਂ ਉਨੀ ਕੁ ਕਰ ਰਹੀ ਹਾਂ, ਜਿੰਨੀ ਕੁ ਜਿਸ ਦੀ ਕਿਸੇ ਕੋਈ ਛੱਤਾਂ ਕੱਚੀਆਂ ਨੇ ਜਾਂ ਜਿਨ੍ਹਾਂ ਦੇ ਕੋਈ ਫਰਸ਼ ਪੱਕੇ ਨਹੀਂ ਹੋਏ ਹੋਏ ਹੈਗੇ। ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਨਾਂ ਦੀਆਂ ਛੱਤਾਂ ਜਿੰਨੀਆਂ ਹੋ ਸਕਣ ਅਸੀਂ ਫਰਸ਼ ਪਵਾ ਸਕੀਏ, ਪਰ ਕਮ ਸੇ ਕਮ ਉਹ ਆਪਣੀ ਇੱਕ ਛੱਤ ਦੇ ਥੱਲੇ ਹੇਠਾਂ ਸੇਫ ਰਹਿ ਸਕਣ। ਪਰ ਜਿਹੜੀ ਇਸ ਪਰਿਵਾਰ ਦੀ ਮੈਂ ਮਦਦ ਕਰਨ ਲਈ ਆਈ ਸੀ ਔਰ ਜਾਇਜ਼ਾ ਦੇਖਣ ਆਈ ਸੀ ਪਿੰਡ ਦਾ, ਇਸ ਘਰ ਦੇ ਹਾਲਾਤ ਵਾਕਈ ਬਹੁਤ ਜ਼ਿਆਦਾ ਮਾੜੇ ਨੇਗੇ ਕਿ ਜਿਨ੍ਹਾਂ ਦੇ ਤਿੰਨ ਕੁੜੀਆਂ ਨੇਗੀਆਂ ਔਰ ਇੱਕ ਮਾਂ ਸਾਂਭ ਰਹੀ ਹੈ, ਬਾਪ ਵੀ ਨਹੀਂ ਹੈ। ਪਿੰਡ ਦੇ ਵਿੱਚੋਂ ਵੀ ਕੋਈ ਜ਼ਿਆਦਾ ਇਹਨਾਂ ਨੂੰ ਕੋਈ ਸਹਾਇਤਾ ਮਿਲੀ ਨਹੀਂ ਹੈਗੀ। ਸਰਪੰਚ ਵੱਲੋਂ ਵੀ ਇਹਨਾਂ ਨੂੰ ਇਹੀ ਕਿਹਾ ਗਿਆ ਕਿ ਤੁਸੀਂ ਫਿਲਹਾਲ ਜਿਸ ਹਿਸਾਬ ਨਾਲ ਪਿੰਡ ਦਾ ਮਾਹੌਲ ਹੈ ਔਰ ਹੜ੍ਹ ਪੀੜਤਾਂ ਕਰਕੇ ਪਾਣੀ ਦੀ ਇੱਥੇ ਵਿਵਸਥਾ ਇੰਨੀ ਜ਼ਿਆਦਾ ਬੁਰੀ ਤਰੀਕੇ ਨਾਲ ਹੈ, ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਕਾਫੀ ਹੈ ਇਹਨਾਂ ਨੂੰ, ਤੇ ਇਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਤੁਸੀਂ ਕੁਝ ਟਾਈਮ ਲਈ ਆਪਣੇ ਕਿਸੇ ਰਿਸ਼ਤੇਦਾਰ ਦੇ ਜਾਂ ਕਿਤੇ ਹੋਰ ਜਾ ਕੇ ਰਹਿ ਸਕਦੇ ਹੋ ਤਾਂ ਉੱਥੇ ਰਹੋ। ਪਰ ਮੈਂ ਸਰਪੰਚ ਸਾਹਿਬ ਨੂੰ ਇਹੀ ਬੇਨਤੀ ਕਰੂੰਗੀ ਕਿ ਹੋ ਸਕੇ ਤਾਂ ਮਾਂ ਨੂੰ ਨਾ ਦੇਖੋ, ਤਿੰਨ ਕੁੜੀਆਂ ਦੀ ਦੇਖ ਕੇ ਪਲੀਜ਼ ਉਹਨਾਂ ਦੀ ਮਦਦ ਕਰੋ ਔਰ ਜਿੰਨਾ ਹੋ ਸਕੇ ਉਹਨਾਂ ਨੂੰ ਜਿੰਨੀ ਸਹਾਇਤਾ ਦੀ ਲੋੜ ਹੈ ਉਹਨੂੰ ਜ਼ਰੂਰ ਕਰੋ।